ਦੋਸਤੋ, ਅਸੀਂ ਜਾਣਦੇ ਹਾਂ ਕਿ ਅੱਜ ਇੱਕ ਟ੍ਰੈਂਡ ਪੈਦਾ ਹੋ ਗਿਆ ਕਿ ਬੱਚਿਆਂ ਨੂੰ ਵਧੀਆ ਤੋਂ ਵਧੀਆ ਤੇ ਮਹਿੰਗੇ ਤੋਂ ਮਹਿੰਗੇ ਸਕੂਲਾਂ ਵਿੱਚ ਪੜ੍ਹਾਇਆ ਜਾਵੇ। ਪੇਰੈਂਟਸ ਚਾਹੇ ਅਫੋਰਡ ਵੀ ਨਾ ਕਰ ਸਕਦੇ ਹੋਣ, ਪਰ ਉਹਨਾਂ ਦਾ ਇੱਕੋ ਇੱਕ ਸੁਪਨਾ ਹੁੰਦਾ ਕਿ ਬੱਚਿਆਂ ਨੂੰ ਵਧੀਆ ਸਕੂਲ 'ਚ ਪੜ੍ਹਾਇਆ ਜਾਵੇ। ਔਰ ਇਸੇ ਜੱਦੋ ਜਹਿਦ ਦੇ ਵਿੱਚ ਮਾਪੇ ਰੀਸੋ ਰੀਸ ਆ ਕੇ ਕੀ ਕਰਦੇ ਨੇ ਕਿ ਬੱਚਿਆਂ ਨੂੰ ਮਹਿੰਗੇ ਸਕੂਲ 'ਚ ਪੜ੍ਹਾਉਣ ਨੂੰ ਤਰਜੀਹ ਦਿੰਦੇ ਨੇ। ਆਮ ਤੌਰ ਤੇ ਅਸੀਂ ਉਹ ਫੈਕਟ ਚੈੱਕ ਨਹੀਂ ਕਰਦੇ ਜਿਹੜੇ ਸਾਨੂੰ ਇੱਕ ਸਕੂਲ ਦੇ ਲਈ ਕਰਨੇ ਚਾਹੀਦੇ ਨੇ। ਮਤਲਬ ਕਿ ਆਪਾਂ ਇਹ ਨਹੀਂ ਦੇਖਦੇ ਕਿ ਸਕੂਲ ਕੁਆਲਿਟੀ ਕਿੰਨੀ ਦੇ ਰਿਹਾ। ਆਮ ਤੌਰ ਤੇ ਜਦੋਂ ਅਸੀਂ ਐਡਮਿਸ਼ਨ ਕਰਵਾਉਂਦੇ ਹਾਂ ਤਾਂ ਸਕੂਲ ਦੀ ਫੀਸਾਂ ਚੈੱਕ ਕਰਦੇ ਹਾਂ। ਤਾਂ ਸਕੂਲ ਦੀਆਂ ਫੀਸਾਂ ਚੈੱਕ ਕਰਨ ਦੀ ਬਜਾਏ ਇਹ ਚੈੱਕ ਕਰਨਾ ਚਾਹੀਦਾ ਕਿ ਸਾਡੇ ਬੱਚਿਆਂ ਲਈ ਕਿਹੜਾ ਸਕੂਲ ਜ਼ਿਆਦਾ ਵਧੀਆ ਹੋ ਸਕਦਾ, ਚਾਹੇ ਦੀ ਉਹਦੀ ਫੀਸਾਂ ਘੱਟ ਕਿਉਂ ਨਾ ਹੋਣ। ਪਹਿਲੀ ਗੱਲ ਤਾਂ ਜਿਹੜੇ ਬੱਚੇ ਐਨਵੀਐਸ ਸਕੂਲ 'ਚ ਪੜ੍ਹ ਸਕਦੇ ਨੇ, ਜੇ ਕੋਈ ਬੱਚਾ ਕਾਬਲ ਹੈ ਐਨਵੀਐਸ ਸਕੂਲ ਦਾ, ਐਡਮਿਸ਼ਨ ਉਹਦਾ ਹੋ ਜਾਂਦਾ, ਤਾਂ ਸਰਕਾਰੀ ਸਕੂਲ ਨੇ, ਉਹ ਸਰਕਾਰੀ ਸਕੂਲ ਜਿਹੜੇ ਕਿ ਨੈਸ਼ਨਲ ਪੱਧਰ ਤੇ ਨੇ, ਉੱਚ ਪੱਧਰ ਤੇ ਨੇ, ਉਹਨਾਂ ਸਕੂਲਾਂ ਦੇ ਵਿੱਚ ਦਾਖਲਾ ਜੇਕਰ ਮਿਲਦਾ ਤਾਂ ਲੈ ਲੈਣਾ ਚਾਹੀਦਾ, ਕਿਉਂਕਿ ਉਹਨਾਂ ਸਕੂਲਾਂ ਦੇ ਵਿੱਚ ਇੱਕ ਵਧੀਆ ਕੁਆਲਿਟੀ ਮੇਨਟੇਨ ਹੁੰਦੀ ਆ। ਹਾਲਾਂਕਿ ਬੱਚੇ ਉੱਥੇ ਹੋਸਟਲ 'ਚ ਪੜ੍ਹਦੇ ਨੇ, ਬੱਚਿਆਂ ਨੂੰ ਯਾਨੀ ਕਿ ਪੜ੍ਹਨ ਦੇ ਲਈ ਉੱਥੇ ਹੀ ਰਹਿਣਾ ਪੈਂਦਾ, ਉਹਨਾਂ ਦੀ ਹੋਸਟਲ ਦੀ ਵਿਵਸਥਾ ਕੀਤੀ ਜਾਂਦੀ ਆ। ਤਾਂ ਇਹ ਬੱਚਿਆਂ ਲਈ ਇੱਕ ਰਿਸਕੀ ਫੈਕਟਰ ਵੀ ਆ, ਕਿਉਂਕਿ ਬੱਚੇ ਮਾਪਿਆਂ ਤੋਂ ਦੂਰ ਰਹਿੰਦੇ ਨੇ ਇਹਦੇ ਵਿੱਚ। ਤਾਂ ਸਭ ਤੋਂ ਵਧੀਆ ਸਕੂਲ ਕਿਹੜਾ ਸਹੀ ਆ? ਜਿਹੜਾ ਕਿ ਇੱਕ ਮਾਪਿਆਂ ਦੇ ਲਈ ਇੱਕ ਤਾਂ ਜ਼ਿਆਦਾ ਫੀਸਾਂ ਦਾ ਬੋਝ ਨਾ ਹੋਵੇ ਔਰ ਦੂਸਰਾ ਬੱਚਿਆਂ ਦੀ ਜ਼ਿੰਦਗੀ ਵੀ ਵਧੀਆ ਬਣੇ। ਅਤੇ ਬਹੁਤੇ ਸਾਡੇ ਵਿੱਚੋਂ ਕੀ ਕਰਦੇ ਨੇ ਕਿ ਮਹਿੰਗੇ ਪ੍ਰਾਈਵੇਟ ਸਕੂਲਾਂ ਵੱਲ ਭੱਜਦੇ ਨੇ, ਖਾਸ ਕਰਕੇ ਬੱਚਿਆਂ ਦੀਆਂ ਮਾਵਾਂ। ਉਹਨਾਂ ਦਾ ਇੱਕੋ ਇੱਕ ਮਤਲਬ ਹੁੰਦਾ ਕਿ ਸਾਡਾ ਬੱਚਾ, ਜੇ ਗੁਆਂਢੀਆਂ ਦਾ ਬੱਚਾ ਅਜਿਹੇ ਸਕੂਲ 'ਚ ਪੜ੍ਹਦਾ ਜਿਹਦੀ ਫੀਸ 60,000 ਰੁਪਏ ਆ, ਤਾਂ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਬੱਚਾ ਉੱਥੇ ਪੜ੍ਹੇ ਜਿੱਥੇ ਫੀਸ 80,000 ਹੋਵੇ, ਜਾਂ ਘੱਟੋ ਘੱਟ ਜੇ ਉਹ 60,000 'ਚ ਪੜ੍ਹ ਰਿਹਾ ਤਾਂ ਉਹਨਾਂ ਦਾ ਬੱਚਾ ਵੀ ਉਸੇ ਸਕੂਲ 'ਚ ਪੜ੍ਹੇ। ਪਰ ਉਹਨਾਂ ਦਾ ਬਜਟ ਕਿੰਨਾ, ਮਤਲਬ ਕਿ ਉਹਨਾਂ ਦੀ ਆਰਥਿਕ ਹਾਲਤ ਕਿਹੋ ਜਿਹੀ ਆਪਣੀ, ਉਹ ਇਹ ਨਹੀਂ ਦੇਖਦੇ। ਖਾਸ ਕਰਕੇ ਜਿਹੜੀ ਬੱਚਿਆਂ ਦੀ ਮਾਵਾਂ ਨੇ, ਉਹ ਇਹ ਚੀਜ਼ ਨੂੰ ਬਿਲਕੁਲ ਇਗਨੋਰ ਕਰਦੀਆਂ ਨੇ। ਉਹਨਾਂ ਦਾ ਇੱਕੋ ਹੀ ਮਕਸਦ ਹੁੰਦਾ ਕਿ ਬੱਚਿਆਂ ਤੇ ਵੱਧ ਤੋਂ ਵੱਧ ਖਰਚ ਕੀਤਾ ਜਾਵੇ, ਇਹ ਦੇਖਣ ਦੀ ਬਜਾਏ ਕਿ ਘਰ ਦੀ ਕੰਡੀਸ਼ਨ ਕਿਸ ਕਿਸਮ ਦੀ ਆ। ਉਹ ਇੱਕ ਪਾਸੇ ਤਾਂ ਬੱਚਿਆਂ ਤੇ ਮਤਲਬ ਕਿ ਉਹਨਾਂ ਦਾ ਫਾਇਦਾ ਕਰਦੇ ਨੇ, ਪਰ ਇਸ ਤੋਂ ਉਲਟ ਕੀ ਹੁੰਦਾ ਕਿ ਬੱਚਿਆਂ ਦਾ ਫਾਇਦਾ ਕਰਨ ਦੇ ਚੱਕਰ 'ਚ ਉਹ ਆਪਣਾ ਵੀ ਨੁਕਸਾਨ ਕਰਦੇ ਨੇ ਤੇ ਬੱਚਿਆਂ ਦਾ ਵੀ ਨੁਕਸਾਨ ਹੁੰਦਾ। ਬਹੁਤੇ ਜਿਹੜੇ ਮਹਿੰਗੇ ਸਕੂਲ ਨੇ, ਜਿਨ੍ਹਾਂ ਦਾ ਬੋਰਡ cbse ਨਹੀਂ ਹੁੰਦਾ, ਜਿਨ੍ਹਾਂ ਦਾ ਬੋਰਡ ਇੰਟਰਨੈਸ਼ਨਲ ਬੋਰਡ ਹੁੰਦਾ ਜਾਂ ਉਹਨਾਂ ਦਾ ਬੋਰਡ ICSE board ਹੁੰਦਾ, ਇਹ ਦੋਵੇਂ ਬੋਰਡ, ICSE ਔਰ ਇੰਟਰਨੈਸ਼ਨਲ ਬੋਰਡ, ਜ਼ਿਆਦਾ ਢੁਕਵੇਂ ਹੈ ਹੀ ਨਹੀਂ ਸਰਕਾਰੀ ਨੌਕਰੀਆਂ ਵਾਸਤੇ। ਆਮ ਤੌਰ ਤੇ ਸਰਕਾਰੀ ਨੌਕਰੀਆਂ ਵਾਸਤੇ ਵਧੀਆ ਬੋਰਡ ਜਾਂ ਤਾਂ ਸਟੇਟ ਬੋਰਡ ਵਧੀਆ ਜਾਂ cbse ਵਧੀਆ। ਇੰਟਰਨੈਸ਼ਨਲ ਬੋਰਡ ਜਾਂ ICSE board, ਜਿਹੜਾ ਕਿ ਇੰਡੀਅਨ ਬੋਰਡ ਆ, ਇਹ ਦੋਵੇਂ ਬੋਰਡ ਕ੍ਰੀਏਟਿਵ ਕੰਮਾਂ ਕਰਨ ਵਾਸਤੇ ਵਧੀਆ ਨੇ। ਜਿਸ ਬੱਚੇ ਨੇ ਬਿਜ਼ਨਸ ਲਾਈਨ 'ਚ ਜਾਣਾ, ਉਹਨਾਂ ਲਈ ਇਹ ਬੋਰਡ ਵਧੀਆ ਨੇ। ਮੈਂ ਇਹ ਨਹੀਂ ਕਹਿੰਦਾ ਕਿ ਜਿਹੜੇ ਬੱਚੇ ਇਹਨਾਂ ਬੋਰਡਾਂ ਰਾਹੀਂ ਸਟੱਡੀ ਕਰਦੇ ਨੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ।
ਮਿਲਦੀਆਂ ਨੇ, ਪਰ ਇਹਨਾਂ ਦਾ ਜਿਹੜਾ ਸਿਲੇਬਸ ਹੁੰਦਾ ਨਾ, ਉਹ ਜ਼ਿਆਦਾ ਬਿਜ਼ਨਸ ਦੇ ਲਈ ਜਾਂ ਵਿਦੇਸ਼ੀ ਪੜ੍ਹਾਈ ਲਈ ਵਧੇਰੇ ਢੁਕਵਾਂ। CBSE ਦਾ ਬੋਰਡ, ਜਿਹੜੇ ਸਟੇਟ ਬੋਰਡ ਹੁੰਦੇ ਨੇ, ਉਹਨਾਂ ਦਾ ਸਿਲੇਬਸ ਜ਼ਿਆਦਾ ਪ੍ਰਾਈਵੇਟ ਜਾਂ ਸਰਕਾਰੀ ਨੌਕਰੀਆਂ ਬੇਸ ਤੇ ਹੁੰਦਾ, ਮਤਲਬ ਕਿ ਬਿਜ਼ਨਸ ਮਾਡਲ ਨਹੀਂ ਉਹਦੇ ਵਿੱਚ ਹੁੰਦਾ। ਜਿਹੜੇ ਬੱਚੇ ਨੇ ਬਿਜ਼ਨਸ ਕਰਨਾ, ਉਹਦੇ ਲਈ ਤਾਂ ICSE ਜਾਂ ਇੰਟਰਨੈਸ਼ਨਲ ਬੋਰਡ ਜ਼ਿਆਦਾ ਵਧੀਆ, ਪਰ ਜੇ ਬੱਚੇ ਨੇ ਨੌਕਰੀ ਲਾਈਨ 'ਚ ਜਾਣਾ ਅੱਗੇ, ਤਾਂ ਉਹਦੇ ਲਈ ਸਟੇਟ ਬੋਰਡ ਜਾਂ CBSE board ਵਧੀਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਬੱਚਿਆਂ ਨੂੰ ਮਹਿੰਗੇ ਸਕੂਲਾਂ ਵਿੱਚ ਪੜ੍ਹਾਉਣ ਦੇ ਨੁਕਸਾਨ ਕੀ ਕੀ ਨੇ। ਦੇਖੋ, ਪਹਿਲਾ ਨੁਕਸਾਨ ਤਾਂ ਇਹੀ ਹੈ, ਆਮ ਮੱਧਵਰਤੀ ਜਿਹੜਾ ਪਰਿਵਾਰ ਆ, ਉਹਦੇ ਅਕੋਰਡਿੰਗ ਤਾਂ ਉਹਨਾਂ ਦਾ ਸਿਲੇਬਸ ਹੀ ਨਹੀਂ ਹੁੰਦਾ, ਪਰ ਆਮ ਜਿਹੜਾ ਮੱਧਵਰਤੀ ਪਰਿਵਾਰ ਆ, ਉਹਦੇ ਲਈ ਉਹ ਸਿਲੇਬਸ ਢੁਕਵਾਂ ਨਹੀਂ ਹੁੰਦਾ, ਕਿਉਂਕਿ ਉਹ ਸਿਲੇਬਸ ਬਿਜ਼ਨਸ ਆਧਾਰ ਤੇ ਜ਼ਿਆਦਾ ਹੁੰਦਾ। ਦੂਸਰਾ ਨੁਕਸਾਨ ਇਹ ਹੁੰਦਾ ਕਿ ਬੱਚੇ ਨੂੰ ਹੀਣ ਭਾਵਨਾ ਵੀ ਉਹਦੇ ਨਾਲ ਪੈਦਾ ਹੁੰਦੀ ਆ, ਕਿਉਂਕਿ ਜਦੋਂ ਬੱਚਾ ਦੇਖਦਾ ਕਿ ਉਹਦੇ ਨਾਲ ਦੇ ਬੱਚੇ ਜਿਹੜੇ ਕਿ ਅਮੀਰਾਂ ਦੇ ਬੱਚੇ ਨੇ, ਉਹ ਆਮ ਤੌਰ ਤੇ ਕੀ ਕਰਦੇ ਨੇ ਕਿ ਅਲੱਗ-ਅਲੱਗ ਜਿਵੇਂ ਸਕੂਲਾਂ ਦਾ ਮਾਡਲ ਹੁੰਦਾ, ਜਿੰਨੇ ਉਹ ਖਰਚੇ ਲਿਖਦੇ ਨੇ ਵੀ ਇੰਨੇ ਐਡਮਿਸ਼ਨ ਫੀਸ ਆ, ਡੋਨੇਸ਼ਨ ਹੋ ਗਿਆ, ਉਸ ਤੋਂ ਇਲਾਵਾ ਵੀ ਉਹਨਾਂ ਦੇ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਨੇ, ਫੰਕਸ਼ਨ ਦੇ ਨਾਂ ਤੇ, ਕਦੇ ਵਰਦੀ ਦੇ ਨਾਂ ਤੇ, ਕਦੇ ਬੈਜ ਦੇ ਨਾਂ ਤੇ ਬੱਚੇ ਤੋਂ ਪੈਸੇ ਹੋਰ ਲੈਂਦੇ ਨੇ। ਇਸ ਤਰੀਕੇ ਨਾਲ ਕੀ ਹੁੰਦਾ, ਜਿਹੜਾ ਮੱਧਵਰਤੀ ਪਰਿਵਾਰ ਆ, ਉਹ ਪਹਿਲਾਂ ਹੀ ਫੀਸ ਦੇ ਚੁੱਕਿਆ, ਤਾਂ ਉਹ ਅਲੱਗ ਤੋਂ ਖਰਚੇ ਨਹੀਂ ਉਠਾ ਸਕਦਾ। ਇਸ ਤਰੀਕੇ ਨਾਲ ਬੱਚੇ ਦੇ ਮਨ ਅੰਦਰ ਇਹ ਆਉਂਦਾ ਕਿ ਸਾਨੂੰ ਸਕੂਲ ਦੇ ਅੰਦਰ ਦਾਖਲਾ ਬੇਸ਼ੱਕ ਮਿਲ ਗਿਆ, ਪਰ ਦੂਜੇ ਬੱਚੇ ਉਹਨੂੰ ਫਿਰ ਉਸ ਨਜ਼ਰ ਨਾਲ ਨਹੀਂ ਦੇਖਦੇ, ਕਿਉਂਕਿ ਜਦੋਂ ਇੱਕ ਆਮ ਸਕੂਲ 'ਚ ਬੱਚੇ ਪੜ੍ਹਦੇ ਨੇ ਤਾਂ ਉੱਥੇ ਸਾਰੇ ਹੀ ਬੱਚੇ ਉਸੇ ਬੈਕਗ੍ਰਾਉਂਡ ਦੇ ਆਉਂਦੇ ਨੇ, ਉਹਨਾਂ ਦੀ ਆਰਥਿਕ ਹਾਲਤ ਲਗਭਗ ਸਾਰਿਆਂ ਦੀ ਬਰਾਬਰ ਆ। ਪਰ ਜਦੋਂ ਆਪਾਂ ਕਿਸੇ ਮਹਿੰਗੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਆ, ਤਾਂ ਉਸ ਹਾਲਤ ਵਿੱਚ ਕੀ ਹੁੰਦਾ, ਜਿਹੜੇ ਵਪਾਰੀਆਂ ਦੇ ਬੱਚੇ ਹੁੰਦੇ ਨੇ, ਉਹਨਾਂ ਦੇ ਕੰਪੈਰੀਟਿਵਲੀ ਆਮ ਜਿਹੜਾ ਮੱਧ ਵਰਗੀ ਪਰਿਵਾਰ ਆ, ਉਹ ਇੰਨੀ ਫੀਸ ਨਹੀਂ ਖਰਚ ਕਰ ਸਕਦਾ, ਅਲੱਗ ਤੋਂ ਖਰਚੇ ਨਹੀਂ ਦੇ ਸਕਦਾ। ਇਸ ਕਰਕੇ ਬੱਚੇ ਦੇ ਮਨ ਦੇ ਅੰਦਰ ਵੀ ਹੀਣ ਭਾਵਨਾ ਪੈਦਾ ਹੁੰਦੀ ਹੈ। ਇਸ ਕਰਕੇ ਬਜਾਏ ਕਿ ਮਹਿੰਗੇ ਸਕੂਲਾਂ ਦੇ ਬੱਚੇ ਨੂੰ ਲੋਕਲ ਸਕੂਲ 'ਚ ਪੜ੍ਹਾਉਣਾ ਚਾਹੀਦਾ। ਲੋਕਲ ਸਕੂਲ ਵਿੱਚ ਬੱਚੇ ਨੂੰ ਪੜ੍ਹਾਉਣ ਦੇ ਕਿਹੜੇ-ਕਿਹੜੇ ਫਾਇਦੇ ਨੇ? ਪਹਿਲਾ ਫਾਇਦਾ ਤਾਂ ਹੈਗਾ ਵੀ ਬੱਚੇ ਨੂੰ ਆਪਾਂ ਜਲਦੀ ਛੱਡ ਸਕਦੇ ਹਾਂ ਸਕੂਲ ਦੇ ਵਿੱਚ ਔਰ ਬੱਚਾ ਜਲਦੀ ਘਰੇ ਆ ਸਕਦਾ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਵੀ ਸੜਕੀ ਹਾਦਸਿਆਂ ਦਾ ਜਿਹੜਾ ਖਤਰਾ, ਜਿਹੜਾ ਕਿ ਬਹੁਤ ਵੱਡਾ, ਇਹ ਘੱਟ ਹੋ ਜਾਂਦਾ ਕਾਫੀ ਹੱਦ ਤੱਕ। ਇਸ ਤੋਂ ਇਲਾਵਾ ਲੋਕਲ ਸਫ਼ਰ ਦੇ ਵਿੱਚ, ਨੇੜੇ ਦੇ ਸਕੂਲ ਦੇ ਵਿੱਚ ਬੱਚੇ ਥੱਕਦੇ ਘੱਟ ਨੇ, ਨਹੀਂ ਤਾਂ 2-3 ਘੰਟੇ ਉਹਨਾਂ ਦੇ ਆਉਣ ਜਾਣ ਦੇ ਵਿੱਚ ਲੱਗ ਜਾਂਦੇ ਨੇ, ਜਿਹੜਾ ਕਿ ਬੱਚਿਆਂ ਦੀ ਸਿਹਤ ਨੂੰ ਸਿੱਧਾ ਪ੍ਰਭਾਵਿਤ ਕਰਦਾ। ਇਸ ਤੋਂ ਇਲਾਵਾ ਲੋਕਲ ਸਕੂਲ ਦੇ ਵਿੱਚ ਜਿਹੜੀ ਭਾਸ਼ਾ ਹੁੰਦੀ ਆ, ਆਮ ਤੌਰ ਤੇ ਸਾਡੀ ਸਥਾਨਕ ਭਾਸ਼ਾ ਹੀ ਬੋਲੀ ਜਾਂਦੀ ਆ ਲੋਕਲ ਸਕੂਲਸ ਦੇ ਅੰਦਰ। ਮਤਲਬ ਕਿ ਲੋਕਲ ਸਕੂਲ ਦੇ ਵਿੱਚ ਜਿਹੜੀ ਭਾਸ਼ਾ ਦਾ ਮੀਡੀਅਮ ਹੋਊਗਾ, ਉਹ ਉਹੀ ਹੋਊਗਾ ਜਿਹੜਾ ਆਪਾਂ ਆਮ ਤੌਰ ਤੇ ਬੋਲਦੇ ਆ, ਬੱਚੇ ਦੀ ਮਾਂ ਭਾਸ਼ਾ। ਇਸ ਤੋਂ ਉਲਟ ਇੰਟਰਨੈਸ਼ਨਲ ਬੋਰਡ ਸਕੂਲ ਦੇ ਵਿੱਚ ਹਮੇਸ਼ਾ ਹੀ ਇੰਗਲਿਸ਼ ਹੁੰਦੀ ਹੈ, ਜਿਹਦੇ ਨਾਲ ਜਿਹੜੇ ਮੱਧ ਵਰਗੀ ਪਰਿਵਾਰਾਂ ਦੇ ਬੱਚੇ ਨੇ, ਉਹ ਉਨੀ ਪਕੜ ਨਹੀਂ ਬਣਾ ਸਕਦੇ, ਕਿਉਂਕਿ ਉਹ ਸਕੂਲ ਉਹਨਾਂ ਦੇ ਲਈ ਨੇ ਜਿਨ੍ਹਾਂ ਦੇ ਘਰ ਵਿੱਚ ਆਲਰੇਡੀ ਇੰਗਲਿਸ਼ ਬੋਲੀ ਜਾਂਦੀ ਹੈ। ਤਾਂ ਇਹ ਵੀ ਇੱਕ ਵੱਡਾ ਫਾਇਦਾ ਹੁੰਦਾ ਲੋਕਲ ਸਕੂਲ ਦੇ ਵਿੱਚ ਸਿੱਖਿਆ ਦੇਣ ਦਾ ਜਿਹੜਾ ਮਾਧਿਅਮ ਹੁੰਦਾ, ਉਹ ਬੱਚੇ ਦੀ ਬੋਲੀ ਦੇ ਵਿੱਚ ਹੀ ਸਿੱਖਿਆ ਉਹਨਾਂ ਨੂੰ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜੇ ਲੋਕਲ ਸਕੂਲ ਨੇ, ਉਹਨਾਂ ਦੇ ਵਿੱਚ ਖਰਚੇ ਬਹੁਤ ਘੱਟ ਹੁੰਦੇ ਨੇ। ਲਗਭਗ ਇੱਕੋ ਹੀ ਕਿਸਮ ਦੇ ਜਿਹੜੇ ਲੋਕ ਨੇ, ਜਿਹੜੇ ਜਿੰਨੀਆਂ ਫੀਸਾਂ ਅਫੋਰਡ ਕਰ ਸਕਦੇ ਨੇ, ਮੱਧ ਵਰਗੀ ਪਰਿਵਾਰਾਂ ਦੇ ਬੱਚੇ ਉਹਨਾਂ 'ਚ ਪੜ੍ਹਦੇ ਨੇ। ਆਪਣੇ ਬੱਚੇ ਨੂੰ ਕਿਹੜੇ ਸਕੂਲ ਵਿੱਚ ਦਾਖਲ ਕੀਤਾ ਜਾਵੇ, ਇਹਦਾ ਕ੍ਰਾਈਟੇਰੀਆ ਕੀ ਹੋਣਾ ਚਾਹੀਦਾ? ਇਹਦਾ ਕ੍ਰਾਈਟੇਰੀਆ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਸਕੂਲ ਦੇ ਵਿੱਚ ਇਹ ਚੈੱਕ ਕਰੀਏ ਕਿ ਸਕੂਲ ਦੇ ਵਿੱਚ ਫਰਨੀਚਰ ਕਿਹੜੀ ਕੰਪਨੀ ਦਾ, ਏਸੀ ਲੱਗਿਆ ਹੋਇਆ ਕਿ ਨਹੀਂ ਲੱਗਿਆ ਹੋਇਆ, ਸਕੂਲ ਵਿੱਚ ਓਵਨ ਹੈਗਾ ਖਾਣਾ ਗਰਮ ਕਰਨ ਵਾਸਤੇ ਜਾਂ ਸਵਿਮਿੰਗ ਪੂਲ ਬਣਿਆ ਹੋਇਆ। ਇਹ ਚੈੱਕ ਕਰਨ ਦੀ ਬਜਾਏ ਸਾਨੂੰ ਇਹ ਦੇਖਣਾ ਚਾਹੀਦਾ ਕਿ ਸਕੂਲ ਦੇ ਵਿੱਚ ਜਿਹੜੇ ਅਧਿਆਪਕ ਪੜ੍ਹਾਉਂਦੇ ਨੇ, ਉਹ ਕਿੰਨੇ ਸਾਲਾਂ ਤੋਂ ਪੜ੍ਹਾ ਰਹੇ ਨੇ, ਸਕੂਲ ਖੁਦ ਕਿੰਨੇ ਸਾਲ ਪੁਰਾਣਾ, ਸਕੂਲ ਵਿੱਚ ਜਿਹੜੇ ਬੱਚੇ ਪੜ੍ਹੇ ਨੇ ਜਾਂ ਪੜ੍ਹ ਰਹੇ ਨੇ, ਉਹਨਾਂ ਦੀ ਕਾਰਗੁਜ਼ਾਰੀ ਕਿਸ ਕਿਸਮ ਦੀ ਆ, ਸਕੂਲ ਵਿੱਚ ਜਿੰਨੇ ਬੱਚੇ ਪੜ੍ਹ ਚੁੱਕੇ ਨੇ, ਉਹਨਾਂ ਦਾ ਰਿਕਾਰਡ ਕੀ ਆ। ਇਹ ਚੀਜ਼ਾਂ ਵੱਲ ਸਾਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਬਜਾਏ ਕਿ ਆਪਾਂ ਸਕੂਲ ਦੀ ਫੈਸਿਲਿਟੀਜ਼ ਚੈੱਕ ਕਰੀਏ, ਕਿਉਂਕਿ ਮਹਿੰਗੇ ਸਕੂਲਾਂ ਦੇ ਵਿੱਚ ਫੈਸਿਲਿਟੀਜ਼ ਤੇ ਜ਼ਿਆਦਾ ਪੈਸੇ ਲਏ ਜਾਂਦੇ ਨੇ ਬਜਾਏ ਕਿ ਗੁਣਵੱਤਾ ਦੇ। ਉਹਨਾਂ ਨੇ ਐਜੂਕੇਸ਼ਨ ਨੂੰ ਇੱਕ ਪ੍ਰੋਡਕਟ ਬਣਾਇਆ ਹੋਇਆ, ਇੱਕ ਸਿੱਖਿਆ ਨੂੰ ਇੱਕ ਵਸਤੂ ਬਣਾਤਾ। ਜਿਹੜੇ ਸਕੂਲ ਦੇ ਵਿੱਚ ਪੁਰਾਣੇ ਅਧਿਆਪਕ ਮਿਲਣਗੇ ਤੁਹਾਨੂੰ, ਉਹ ਸਕੂਲ ਚੰਗਾ ਹੋਊਗਾ। ਜਿਸ ਸਕੂਲ ਦੇ ਵਿੱਚ ਹਰ 3 ਮਹੀਨਿਆਂ ਬਾਅਦ ਅਧਿਆਪਕ ਚੇਂਜ ਹੋ ਜਾਂਦੇ ਨੇ, ਉਹ ਸਕੂਲ ਚਾਹੇ ਕਿੰਨਾ ਵੀ ਮਹਿੰਗਾ ਹੋਵੇ, ਚੰਗਾ ਨਹੀਂ ਹੋ ਸਕਦਾ, ਕਿਉਂਕਿ ਅਧਿਆਪਕ ਚੇਂਜ ਹੋਣ ਦੇ ਨਾਲ ਬਾਰ-ਬਾਰ ਅਧਿਆਪਕ ਜਿੱਥੇ ਬਦਲੇ ਜਾਂਦੇ ਨੇ, ਇਹਦਾ ਮਤਲਬ ਇੱਕ ਹੀ ਹੈ ਕਿ ਸਕੂਲ ਇੱਕ ਫੈਕਟਰੀ ਦੀ ਤਰ੍ਹਾਂ ਕੰਮ ਕਰ ਰਿਹਾ, ਜਿਹਦਾ ਕੰਮ ਇੱਕੋ ਹੀ ਆ, ਜ਼ਿਆਦਾ ਤੋਂ ਜ਼ਿਆਦਾ ਪੈਸਾ ਛਾਪਣਾ। ਜਿੱਥੇ ਅਧਿਆਪਕਾਂ ਦੀ ਸੈਲਰੀ ਵਧੀਆ ਨਹੀਂ, ਜਿੱਥੇ ਵਧੀਆ ਕਿਸਮ ਦਾ ਇੱਕ ਅਧਿਆਪਕ ਟਿਕ ਹੀ ਨਹੀਂ ਰਿਹਾ, ਉੱਥੇ ਪੜ੍ਹਾਈ ਹੋ ਨਹੀਂ ਸਕਦੀ, ਕਿਉਂਕਿ ਜਦੋਂ ਇੱਕ ਵਿਸ਼ੇ ਤੇ ਇੱਕ ਅਧਿਆਪਕ ਲੰਮਾ ਸਮਾਂ ਕੰਮ ਕਰਦਾ ਤਾਂ ਉਹਦਾ ਜ਼ਿਆਦਾ ਅਭਿਆਸ ਵਧੀਆ ਹੁੰਦਾ। ਜਦੋਂ ਬਾਰ-ਬਾਰ ਅਧਿਆਪਕ ਚੇਂਜ ਹੁੰਦੇ ਨੇ ਤਾਂ ਬੱਚਿਆਂ ਨੂੰ ਵੀ ਸਮਝ ਵਿੱਚ ਨਹੀਂ ਆਉਂਦਾ। ਦੋਸਤੋ, ਇਸ ਵੀਡੀਓ ਵਿੱਚ ਆਪਾਂ ਗੱਲ ਕੀਤੀ ਆ ਸਕੂਲ ਦੀ ਸਿਲੈਕਸ਼ਨ ਬਾਰੇ ਵੀ ਕਿਹੜਾ ਸਕੂਲ ਆਪਾਂ ਚੂਜ਼ ਕਰੀਏ ਬੱਚਿਆਂ ਵਾਸਤੇ। ਇਸੇ ਕਿਸਮ ਦੀਆਂ ਹੋਰ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।